Haryana Punjab border पर किसानों को रोकने के लिए बैरिकेटिंग की जा रही है। थ्री लेयर जो बैरिकेटिंग की गई है, हमने कल रात को दिखाया है कि ट्यूकर बॉर्डर पर फाइव लेयर बैरिकेटिंग की गई है और मैं मौजूद हूं हरियाणा पंजाब के बॉर्डर चम्मू कला गांव पे। ये देख सकते हैं यहाँ पर किस तरह से बैरिकेटिंग की गई है, बाकायदा बड़े बड़े पत्थर रखे गए हैं, पिलर्स रखे गए हैं ताकि किसान अपना ट्रैक्टर मार्च लेकर यहाँ से निकले ना, क्योंकि किसानों ने कॉल की है कि वो हर हाल में तेरह फरवरी को दिल्ली कूच करेंगे। उनको रोकने के लिए पूरी तरह से बैरिकेटिंग की गई है। मैं इस समय आपको हरियाणा की तस्वीर दिखाई, अब हम आपको पंजाब की तस्वीर दिखा रहे हैं। ये सामने बिल्कुल मेरे पटियाला का पहला, पटियाला ज़िले का पहला गांव है और यहाँ पर दूर दूर तक बात की जाए तो किसानों को रोकने की पूरी तैयारी की गई है कि किसान तेरह फरवरी को दिल्ली कूच ना कर पाएँ। किस तरह से ट्यूकर बॉर्डर पर तैयारी की गई है, वहाँ फाइव लेयर बैरिकेटिंग की गई है। तो यहीं से ये छोटे छोटे रास्ते से किसानों ने कहा है कि हम हर हाल में यानी कि तेरह फरवरी को दिल्ली कूच करेंगे। गांव के जो छोटे छोटे रास्ते हैं, जहां जो सीमाएं पड़ती हैं, पंजाब के बॉर्डर को टच लगती हैं, उन रास्तों पर बाकायदा पुलिस की तैनाती की गई है, ड्यूटी मजिस्ट्रेट नियुक्त किए गए हैं। बाकायदा एसपी kurukshetra हर जो बॉर्डर हैं हरियाणा पंजाब को टच करते हैं, वहाँ पर दौरा कर रहे हैं और लोगों से अपील कर रहे हैं कि कहीं पर भी कोई ऐसी घटना या किसान आंदोलन को लेकर कोई इनपुट मिले तो तुरंत पुलिस को बताया जाए, क्योंकि किसानों ने कॉल किया है कि वह हर हाल में दिल्ली कूच करेंगे।
ਭੇਵਾ ਜਾਣਾ ਥਾ।
तो क्या दिक्कत आ रही है?
ਦਿੱਕਤ ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ ਵੀ ਇੱਦਾਂ ਬਣਾ ਰੱਖਿਆ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੋਵੇ। ਕੀ ਕਿਸਾਨ ਇਤਨੇ ਬੁਰੇ ਹੋ ਗਏ? ਸਾਰੇ ਦੇਸ਼ ਕਾ ਪੇਟ ਪਾਲਣ ਵਾਲੇ ਅੱਜ ਉਹ ਇੱਕ ਦੁਸ਼ਮਣ ਦੀ ਤਰ੍ਹਾਂ ਉਹਨਾਂ ਨਾਲ ਬਹਿਰੇਵ ਕੀਤਾ ਜਾ ਰਿਹਾ ਹੈ, ਜਦ ਕਿ ਸਾਰੇ ਇੰਡੀਆ ਦੇ ਅਮ, ਵਿੱਚ ਪੰਜਾਬ ਦਾ ਕਿਸਾਨ ਅਨਾਜ ਪਹੁੰਚਾ ਰਿਹਾ ਹੈ। ਇੰਨੀ ਵਧੀਆ ਗੱਲ ਮੋਦੀ ਸਾਹਿਬ ਨੇ ਕੀਤੀ ਹੈ ਕਿ ਪੰਜਾਬ ਦੇ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਕਿਆ ਦੇਸ਼ ਤਰੱਕੀ ਕਰ ਰਿਹਾ ਹੈ? ਕਿਆ ਇਹ ਮੰਦਰ ਬੁੱਤ ਬਣਾ ਲਏ, ਮੰਦਰ ਬਣਾ ਲਏ, ਉਹਨਾਂ ਵਾਸਤੇ ਹੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਕੋਈ ਰਿਬੇਟ ਦਿੱਤੀ ਜਾਵੇ, ਪੰਜਾਬ ਦੇ ਕਿਸਾਨਾਂ ਦੀ ਗੱਲ ਸੁਣੀ ਜਾਵੇ। ਮੰਦਰ ਤਾਂ ਕਿਸਾਨ ਸ਼ਾਮ ਨੂੰ ਖੜੇ ਕਰ ਦੇਣਗੇ। ਸਾਲ ਭਰ ਪਹਿਲੇ ਬਿਠਾ ਕੇ ਅੱਜ ਸਾਲ ਬਾਅਦ ਫਿਰ ਕਿਸਾਨਾਂ ਨੂੰ ਉੱਥੇ ਹੀ ਆਉਣਾ ਪੈ ਗਿਆ। ਕੈਸਾ ਪ੍ਰਾਈਮ ਮਿਨਿਸਟਰ ਹੈ ਇਹ, ਜਿਹੜਾ ਕਿ ਆਪਣੇ ਹੀ ਦੇਸ਼ ਦੇ ਬੰਦਿਆਂ ਵਾਸਤੇ ਕਿ ਇਹ ਪੱਕੇ ਤੌਰ ਤੇ ਪੰਜਾਬ ਹਰਿਆਣਾ ਬੰਦ ਕਰ ਦਿੱਤਾ ਕਿ ਕਦੇ ਵੀ ਕੋਈ ਦਿੱਲੀ ਨਹੀਂ ਜਾ ਸਕੇਗਾ।
तो जैसे नुकीली यहाँ पर किले गाड़ दी गई हैं, पत्थर गाड़ दिए,
ਕਿੱਲਾਂ ਗੱਡੀਆਂ ਨੇ ਇੰਨਾ ਲੱਖਾਂ ਰੁਪਈਆ ਖਰਚਾ ਕਰ ਰਹੇ ਨੇ, ਕਿਆ ਇਹ ਕਿਸਾਨਾਂ ਦੀ ਕਮਾਈ ਨਹੀਂ? ਕਿਆ ਇਹ ਇਹ ਆਪਣੇ ਵਰਕਰ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਬੋਝ ਨਹੀਂ ਪਊਗਾ? ਵੀ ਇਹ ਕੀ ਕੀ ਹੁਣ ਇਸ ਨਾਲ ਕਿਸਾਨ ਰੁਕ ਜਾਣਗੇ?
तो किसान पहुंच पाएंगे दिल्ली तेरह तारीख?
ਦੋ ਬੋਰੀ ਦੋ ਬੈਰੀਅਰ ਉਹ ਕਰ ਦੇਣਗੇ, ਤਿੰਨ ਕਰ ਦੇਣਗੇ, ਪਰ ਜਿੱਥੇ ਰਸਤਾ ਸਾਫ਼ ਹੈ ਕਿਸਾਨ ਉੱਥੇ ਚਲੇ ਜਾਣਗੇ। ਪਹਿਲੇ ਕਾਂਗਰਸ ਸਰਕਾਰ ਨੇ ਵੀ ਕਰਕੇ ਦੇਖਿਆ ਸੀ ਇਹ ਸਹੀ ਗੇਮਾਂ ਵੇਲੇ, ਉਸ ਮੌਕੇ ਵੀ। ਮੈਂ ਤਾਂ ਇਹੀ ਕਹੂੰਗਾ ਵੀ ਪੰਜਾਬੀ ਇਹਨਾਂ ਦੇ ਪਿਓ ਸੈਂਟਰ ਗਵਰਨਮੈਂਟ ਦੇ ਪਹੁੰਚ ਹੀ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜਿੰਨੇ ਮਰਜ਼ੀ ਉਹ ਕਰ ਲੇ, ਜਾਂ ਫਿਰ ਸਾਨੂੰ ਪਾਕਿਸਤਾਨ ਵਿੱਚ ਭੇਜ ਦੇਵੇ।
ਕਿੰਨਾ ਪੈਦਲ ਤੁਹਾਨੂੰ ਕਿੰਨਾ ਪੈਦਲ ਚੱਲਣਾ ਪਿਆ?
ਇੰਨਾ ਪੰਜਾਬ ਦੇ ਕਿਸਾਨਾਂ ਤੋਂ ਡਰ ਲੱਗਦਾ ਹੈ, ਪੰਜਾਬੀਆਂ ਤੋਂ ਡਰ ਲੱਗਦਾ ਹੈ, ਤਾਂ ਫਿਰ ਸਾਨੂੰ ਪਾਕਿਸਤਾਨ ਭੇਜ ਦੇਵੇ।
आपको पैदल कितना चलना पड़ा?
ਵੀਹ ਕਿਲੋਮੀਟਰ ਮੈਂ ਪੈਦਲ ਜਾਊਂਗਾ ਕਿੱਥੇ? ਪੈਂਹਠ ਸਾਲ ਦੀ ਉਮਰ ਹੈ ਮੇਰੀ, ਪੈਦਲ ਨਹੀਂ ਤੁਰਿਆ ਜਾਂਦਾ, ਜਾਂ ਇੱਥੇ ਕੋਈ ਸਾਧਨ ਲਾ ਕੇ ਦੇਵੇ। ਅੱਖਾਂ ਮੀਚ ਕੇ ਬੈਠਾ ਹੁਆ ਸਿਰਫ ਮੰਦਰ ਮੰਦਰ ਕਿਸਾਨ ਸਰਦਾਰ, ਇਹਨੂੰ ਦਿਖਣਾ ਨਹੀਂ ਚਾਹੀਦਾ ਮੋਦੀ ਦੀ। ਇਹ ਇਹ ਸੋਚ ਹੈ, ਐਡੀ ਭੈੜੀ ਸੋਚ ਵਾਲਾ ਪ੍ਰਾਈਮ ਮਿਨਿਸਟਰ ਪੈਂਹਠ ਸਾਲ ਦੀ ਉਮਰ ਦੇ ਵਿੱਚ ਮੈਂ ਅੱਜ ਤੱਕ ਨਹੀਂ ਦੇਖਿਆ। ਇਹੋ ਜਿਹੇ ਪ੍ਰਾਈਮ ਮਿਨਿਸਟਰ ਨੂੰ ਮੈਂ ਕਹਿੰਦਾ ਦੇਸ਼ ਨਿਕਾਲਾ ਮਿਲਣਾ ਚਾਹੀਦਾ।
सरकार से क्या कहना चाहोगे किसानों के बारे में?
ਕਿਸਾਨਾਂ ਦੇ ਬਾਰੇ ਇਹ ਕਹਾਂਗਾ, ਮੈਂ ਖੁਦ ਕਿਸਾਨ ਆ, ਕਿ ਅਸੀਂ ਦਿੱਲੀ ਪਹੁੰਚ ਕੇ ਹਟਾਂਗੇ, ਤਾਂ ਜੋ ਕਰਨਾ ਹੈ ਕਰ ਲੈ। ਪਹਿਲਾਂ ਵੀ ਜ਼ੋਰ ਲਾ ਕੇ ਹਟੇ, ਹੁਣ ਵੀ ਲਾ ਲੈ। ਜੇ ਤੂੰ ਤੇਰੇ 'ਚ ਸ਼ਕਤੀ ਹੈ ਤਾਂ ਸਾਡੀ ਵੀ ਕੋਈ ਸ਼ਕਤੀ ਹੈ।
ਯਾਰ।
ਅਸੀਂ ਵੀ ਸ਼ਕਤੀ ਪ੍ਰਦਰਸ਼ਨ ਕਰਨਾ ਜਾਣਦੇ ਹਾਂ। ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ, ਨਾ ਕਿ ਅਸੀਂ ਕਿਸੇ ਦਾ ਹੱਕ ਖੋਹ ਰਹੇ ਹਾਂ। ਸਾਡੇ ਕਿਸਾਨਾਂ ਦਾ ਭਾਅ ਪੰਜਾਬ 'ਚ ਪੈਦਾ ਹੁੰਦੀ ਹੈ ਜਿੰਸ, ਭਾਅ ਸੈਂਟਰ ਦੀ ਗਵਰਨਮੈਂਟ ਬੰਨ੍ਹਦੀ ਹੈ, ਜਿਹਨੂੰ ਇਹ ਨਹੀਂ ਪਤਾ ਹੁੰਦਾ ਕਿ ਕਣਕ ਕਿਸ ਮੌਸਮ 'ਚ ਹੁੰਦੀ ਹੈ, ਕਿੰਨੇ ਉਹਨੂੰ ਪਾਣੀ ਲੱਗਦੇ, ਉਹ ਸਾਡੀ ਜਿੰਸ ਦੇ ਰੇਟ ਦੇ ਰਿਹਾ। ਦੁੱਧ ਹੈ ਸਾਡਾ ਮਿੱਟੀ ਦੇ ਭਾਅ ਵਿਕ ਰਿਹਾ, ਦੁੱਧ ਨਾਲੋਂ ਪਾਣੀ ਮਹਿੰਗਾ ਵਿਕ ਰਿਹਾ, ਜਿਹੜਾ ਕਿ ਵੱਡੇ ਘਰਾਣਿਆਂ ਦਾ ਹੈ। ਸਾਡਾ ਦੁੱਧ ਮਿੱਟੀ ਦੇ ਭਾਅ ਵਿਕ ਰਿਹਾ।
ਮੈਂ ਆਪਣੇ ਭਤੀਜੇ ਨੂੰ ਮਿਲਣ ਜਾ ਰਹੀ ਸੀ। ਮੇਰਾ ਭਤੀਜਾ ਨਸ਼ਾ ਹੀ ਕਰਦਾ ਸੀਗਾ। ਇਹਨਾਂ ਨੂੰ ਹੋਰ ਕੁਝ ਤਾਂ ਹੈ ਨਹੀਂ। ਹੁਣ ਦੇਖੋ, ਇੰਨੀ ਪਰੇਸ਼ਾਨੀ ਹੋ ਰਹੀ ਹੈ ਸਾਨੂੰ। ਉੱਤੋਂ ਦੀ ਮੇਰੇ ਡੈਡੀ ਤੋਂ ਚੱਲਿਆ ਵੀ ਨਹੀਂ ਜਾਂਦਾ ਹੈਗਾ। ਰਸਤਾ ਬੰਦ ਕਰ ਰੱਖਿਆ ਹੈਗਾ ਇਸ ਇਹਨਾਂ ਨੇ, ਉੱਤੋਂ ਦੀ ਕਿੱਲਾਂ ਲਗਾਈਆਂ ਪਈਆਂ ਹੈਗੀਆਂ ਨੇ। ਹੁਣ ਦੱਸੋ, ਹੁਣ ਅਸੀਂ ਕਿਵੇਂ ਜਾਈਏ? ਅਸੀਂ ਅੱਗੇ ਜਾਣਾ।
ਸੈਂਟਰ 'ਚ ਅਸੀਂ ਬ- ਆਪਣੇ ਬੇਟੇ को मिलने ਵਾਸਤੇ ਇਤਨੀ ਦਿੱਕਤ ਹੋ ਰਹੀ ਹੈ। गाड़ी हमारी पीछे खड़ी है ਤੇ ਅਸੀਂ आगे ਜਾਣਾ ਹੈ। ਹੁਣ ਸਾਨੂੰ ਜਾਣ ਕੇ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਆਹ ਦੇਖੋ, ਤੁਰ- ਤੁਰੇ ਵੀ ਨਹੀਂ ਜਾ ਰਿਹਾ।
ਜਾਣਾ ਕਿੱਥੇ ਸੀ ਕੀ?
ਅਸੀਂ ਸੈਂਟਰ में जाना है, अपने बेटे को मिलने जाना है।
कहाँ से आए?
पटियाले से आए हैं।
आगे पंजाब शुरू हो जाता है, तो इसीलिए बैरिकेटिंग की गई है कि ट्रैक्टर मार्च को रोका जा सके।
आम लोगों को रोक रहे हैं, बाइक वाले भी रोके जा रहे
नहीं, बाइक वाले बाइक वाले चलते, साइड में थोड़ा रास्ता है।
हैं, ट्रैक्टर नहीं आने।
हाँ, ट्रैक्टर नहीं है।
कोई अपील रहेगी लोगों के लिए?
हाँ हाँ अपील तो है ही भी ना आए, कम से कम दो दिन जरूरी कार्य हो तो आए, अदरवाइज अपना घर।
तो क्या नाम है सर आपका?
राधे श्याम।
क्या कहना चाहेंगे, क्या इंतजाम किए जा रहे हैं, क्या कहेंगे?
ये ट्रैक्टर मार्च रोकने के लिए, ट्रैक्टर मार्च रोकने के लिए करे जा रहे हैं।
हाँ, तो अ,
बताओ, ड्यूटी में जैसे हूँ।
हाँ, हाँ।
हाँ जी, हाँ जी।
तो क्या अपील करेंगे लोगों से कि लोग यहाँ से पंजाब से आते हैं इस तरफ लोग तो ना इसलिए किया गया?
हाँ हाँ बिल्कुल नहीं आए हैं। उनको पता है, कल रात को कर दिया था।
हाँ, हम्म।
कल रात को ये कर दिया था। हाँ।
तो बैरिकेड बैरिकेटिंग की जा रही है?
हाँ, बैरिकेटिंग की जा रही है।